ਹੁਣੇ ਹੁਣੇ ਬੋਲ ਕੇ ਹਟੇ ਬਲਬੀਰ ਸਿੰਘ ਜੀ, ਮੰਚ ਸੰਚਾਲਕ ਬਲ ਸਾਹਿਬ ਤੇ ਸਾਰੇ ਹੀ ਪ੍ਰਬੁੱਧ ਸੱਜਣੋ, ਬੀਬੀਓ, ਆਖਰੀ ਕਤਾਰ ਦੇ ਯੋਧੇ ਕਹਾਣੀ ਸੰਗ੍ਰਹਿ ਲੋਕ ਅਰਪਣ ਕੀਤਾ ਗਿਆ। ਕੁਹਾੜਾ ਸਾਹਿਬ ਇਸ ਤੋਂ ਪਹਿਲਾਂ ਕਵਿਤਾ, ਵਾਰਤਕ ਤੇ ਕੁਝ ਵੱਖਰੀ ਵਿਧਾ ਜਿਹੜਾ ਇਹਨਾਂ ਦਾ ਨਾਂ, ਇਹਨਾਂ ਦੀ ਰਚਨਾ ਸਮੁੰਦਰ ਤੇ ਸ਼ਹਿਰ ਤੇ ਸਮੁੰਦਰ, ਸ਼ਹਿਰ ਤੇ ਸਮੁੰਦਰ, ਉਹ ਪੰਜਾਬੀ ਸਾਹਿਤ ਜਗਤ ਦੀ ਝੋਲੀ ਵਿੱਚ ਪਾ ਚੁੱਕੇ ਨੇ। ਔਰ ਕੁਝ ਸਮਾਂ ਪਹਿਲਾਂ ਹੀ ਜ਼ਿੰਦਗੀ ਦੇ ਮੇਲੇ ਇਹਨਾਂ ਦੀ ਸਵੈ ਜੀਵਨੀ, ਜਿਹਦੇ ਬਾਰੇ ਚਰਚਾ ਕਰਦਿਆਂ ਰਿਖੀ ਜੀ ਤੇ ਹੋਰਨਾਂ ਨੇ ਦੱਸਿਆ, ਉਹਦਾ ਉੱਚ ਮੁਲਾਂਕਣ ਕੀਤਾ ਕਿ ਉਹ ਪੰਜਾਬੀ ਦੀਆਂ ਬਿਹਤਰੀਨ ਜੀਵਨੀਆਂ ਦੇ ਨਾਲ ਉਸ ਦੀ ਤੁਲਨਾ ਕੀਤੀ ਜਾ ਸਕਦੀ ਹੈ। ਮੈਨੂੰ ਵੀ ਉਸ ਪੁਸਤਕ ਦਾ ਪਾਠ ਕਰਨ ਦਾ ਮੌਕਾ ਮਿਲਿਆ। ਉਹਦੇ 'ਚ ਵਾਕਿਆ ਹੀ ਇਹਨਾਂ ਨੇ ਇਸ ਖਿੱਤੇ ਦਾ, ਆਲੇ ਦੁਆਲੇ ਦਾ ਪੁਰਾਣਾ ਸੱਭਿਆਚਾਰ, ਕੀ ਤਬਦੀਲੀਆਂ ਵਾਪਰੀਆਂ, ਕਿਸ ਤਰ੍ਹਾਂ ਮਿਹਨਤ ਕਰਕੇ ਇਹਨਾਂ ਨੇ ਇੱਕ ਕਿਰਤੀ ਪਰਿਵਾਰ ਵਿੱਚੋਂ ਉੱਠ ਕੇ ਪੜ੍ਹਾਈ ਕੀਤੀ, ਫਿਰ ਆਪਣਾ ਮਾਸਟਰੀ ਦਾ ਕੋਰਸ ਕੀਤਾ ਔਰ ਉਹਦੇ ਬਾਅਦ ਸੇਵਾ ਕਾਲ ਦੀਆਂ ਦੁਸ਼ਵਾਰੀਆਂ, ਉਹਨਾਂ ਸਾਰਿਆਂ ਦਾ ਵਰਣਨ ਉਹਦੇ ਵਿੱਚ ਆਉਂਦਾ ਹੈ। ਤੇ ਇਹਨਾਂ ਦੀਆਂ ਰਚਨਾਵਾਂ ਬਾਰੇ ਵੀ ਵਿੱਚ ਵਿੱਚ ਗਾਹੇ ਬਗਾਹੇ ਟਿੱਪਣੀਆਂ ਮਿਲਦੀਆਂ ਨੇ। ਇਹਨਾਂ ਦਾ ਆਪਣਾ ਜੀਵਨ, ਉਹਦੇ ਬੜਾ ਬੜੀ ਮਲਟੀ ਫੇਸ ਪਰਸਨੈਲਿਟੀ, ਜਿਹਨੂੰ ਆਪਾਂ ਕਹਿੰਦੇ ਹਾਂ ਬਹੁਭਾਂਤੀ ਸ਼ਖਸੀਅਤ। ਇਹ ਇੱਕ ਪੱਤਰਕਾਰ ਦੇ ਤੌਰ ਤੇ ਇਹਨਾਂ ਨੇ ਪੰਜਾਬੀ ਅਖਬਾਰਾਂ, ਖਾਸ ਕਰਕੇ ਅਜੀਤ ਦੀ ਲੰਮਾ ਸਮਾਂ ਪੱਤਰਕਾਰੀ ਦੀ ਸੇਵਾ ਨਿਭਾਈ ਔਰ ਅਧਿਆਪਕ ਹੁੰਦਿਆਂ ਅਧਿਆਪਕ ਯੂਨੀਅਨ ਦੇ ਵਿੱਚ ਰਹਿ ਕੇ ਟ੍ਰੇਡ ਯੂਨੀਅਨ ਮੁਹਾਜ਼ ਤੇ ਕੰਮ ਕੀਤਾ। ਉਸ ਮੋਰਚੇ ਤੇ ਲੜਦਿਆਂ ਇਹਨਾਂ ਦੇ ਅੰਦਰ ਹੱਕ, ਸੱਚ, ਨਿਆਂ, ਇਨਸਾਫ ਵਾਸਤੇ ਜੂਝਣ ਦੀ ਜਿਹੜੀ ਹੈ ਉਹ ਚੇਤਨਾ ਪ੍ਰਬਲ ਹੋਈ ਤੇ ਸਮਾਜ ਦੇ ਵਿੱਚ ਕੁਝ ਚੰਗਾ ਕਰਨ ਦੀ, ਕੁਝ ਬਿਹਤਰ ਕਰਨ ਦੀ, ਜਿਸ ਤਰ੍ਹਾਂ ਉਹ ਕਹਿ ਰਹੇ ਸਨ ਭਰਤ ਸਾਹਿਬ ਸ਼ਾਇਦ ਕਿ ਇਹਨਾਂ ਦਾ ਕੋਈ ਵਾਦ ਨਹੀਂ, ਮਾਨਵਤਾਵਾਦ ਜਿਹੜਾ ਗੁਰੂ ਨਾਨਕ ਦਾ ਵਾਦ ਏ, ਅਸੀਂ ਸਮਝਦੇ ਹਾਂ ਕਿ ਉਹ ਇੱਕ ਵੱਡਾ ਵਾਦ ਏ, ਜਿਹਨੂੰ ਅਸੀਂ ਅੱਗੇ ਵਧੂ ਵੀ ਕਹਿ ਸਕਦੇ ਹਾਂ, ਪ੍ਰਗਤੀਸ਼ੀਲ ਵੀ ਕਹਿ ਸਕਦੇ ਹਾਂ। ਔਰ ਉਸ ਵਾਦ ਦੀ ਰੋਸ਼ਨੀ ਵਿੱਚ ਹੀ ਇਹਨਾਂ ਦੀਆਂ ਇਸ ਪੁਸਤਕ ਦੀਆਂ ਸਾਰੀਆਂ ਕਹਾਣੀਆਂ ਦਾ ਆਪਾਂ ਪਾਠ ਕਰ ਸਕਦੇ ਹਾਂ, ਜੋ, ਜੋ ਕੁਛ ਇਹਦੇ ਵਿੱਚ ਇਹਨਾਂ ਨੇ ਲਿਖਿਆ। ਜਿਸ ਦੌਰ ਚੋਂ ਆਪਾਂ ਲੰਘ ਰਹੇ ਹਾਂ, ਸਾਹਿਤ ਸਮਾਜ ਦਾ ਸ਼ੀਸ਼ਾ ਹੁੰਦਾ ਹੈ, ਇਹ ਗੱਲ ਅਕਸਰ ਆਖੀ ਜਾਂਦੀ ਹੈ। ਔਰ ਅੱਜ ਜਿਸ ਦੌਰ ਵਿੱਚੋਂ ਆਪਾਂ ਲੰਘ ਰਹੇ ਹਾਂ, ਇਹ ਬਹੁਤ ਉਥਲ ਪੁਥਲ ਵਾਲਾ, ਵਾਲਾ ਦੌਰ ਹੈ। ਇਹਦੇ 'ਚ ਆਏ ਦਿਨ ਕੋਈ ਇਸ ਤਰ੍ਹਾਂ ਦੀਆਂ ਤਬਦੀਲੀਆਂ ਵਾਪਰ ਰਹੀਆਂ ਨੇ ਜਿਨ੍ਹਾਂ ਨਾਲ ਬਹੁਤ ਕੁਛ ਨਵਾਂ ਵੀ ਵਾਪਰ ਰਿਹਾ, ਬਹੁਤ ਕੁਛ ਟੁੱਟ ਭੱਜ ਵੀ ਹੋ ਰਹੀ ਹੈ। ਔਰ ਜਿੱਥੇ ਮਨੁੱਖ ਜਾਤੀ ਨੂੰ ਇਹਨਾਂ ਨਵੀਆਂ ਵਿਗਿਆਨਕ ਤਕਨੀਕੀ ਪ੍ਰਗਤੀਆਂ ਤੋਂ ਕਈ ਆਸਾਂ ਵੀ ਬੱਝਦੀਆਂ ਨੇ, ਉੱਥੇ ਨਾਲ ਨਾਲ ਇਹਨਾਂ ਨੇ ਜਿਹੜੇ ਸੰਕਟ ਸਿਰਜੇ ਨੇ, ਉਹਨਾਂ ਸੰਕਟਾਂ ਨਾਲ ਦੋ ਚਾਰ ਹੋਣ ਦਾ ਵੀ ਸਾਨੂੰ ਅਕਸਰ ਮੌਕਾ ਮਿਲ ਰਿਹਾ ਹੈ। ਜਿਸ ਤਰ੍ਹਾਂ ਬੇਰੁਜ਼ਗਾਰੀ ਵੱਧ ਰਹੀ ਹੈ, ਪ੍ਰਵਾਸ ਦੀ ਸਮੱਸਿਆ ਅੱਜ ਇੱਕ ਵੱਡੀ ਸਮੱਸਿਆ ਬਣੀ। ਆਪਾਂ ਜਿਹੜੀਆਂ ਸੱਜਰੀਆਂ ਅਖਬਾਰਾਂ 'ਚ ਹੀ ਰੋਜ਼ ਪੜ੍ਹਿਆ ਕਿ ਉਹ ਕੜੀਆਂ ਬੇੜੀਆਂ 'ਚ ਜਕੜੇ ਕਿੰਨੇ ਮੁਲਕ ਦੇ ਸਾਡੇ ਨੌਜਵਾਨ ਜਿਨ੍ਹਾਂ ਨੂੰ ਅੰਮ੍ਰਿਤਸਰ ਲਿਆ ਕੇ ਉੱਥੇ ਛੱਡ ਦਿੱਤਾ ਗਿਆ, ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਇੱਥੋਂ ਘਰਾਂ ਚੋਂ ਗਏ ਸਨ, ਹੁਣ ਫੇਰ ਵਾਪਸ ਆ ਕੇ ਉਹਨਾਂ ਪਰਿਵਾਰਾਂ ਦੀ ਦਸ਼ਾ, ਕਿਸਾਨੀ ਦੀ ਦਸ਼ਾ, ਲਗਾਤਾਰ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬਹਿਣ ਤੋਂ ਬਾਅਦ ਕਿਸਾਨ ਅੰਦੋਲਨ ਨੇ ਕੁਝ ਪ੍ਰਾਪਤੀਆਂ ਕੀਤੀਆਂ। ਉਸ ਤੋਂ ਬਾਅਦ ਫੇਰ ਆਪਾਂ ਇੱਕ ਕਿਸਾਨ ਅੰਦੋਲਨ ਲਗਾਤਾਰ ਪਿਛਲੇ ਸਾਲ ਤੋਂ ਵੇਖ ਰਹੇ ਹਾਂ, ਪਰ ਸਰਕਾਰਾਂ।